ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭਰਾਵਾਂ ਨੂੰ, ਹੋਰ ਸਾਰੇ ਵੀ ਠੀਕ ਠਾਕ ਜੀ? ਕਾਫੀ ਟਾਈਮ ਬਾਅਦ ਅੱਜ ਵੀਡੀਓ ਪਾਉਣ ਲੱਗੇ ਹਾਂ ਜੀ। ਜਿਉਂ ਗਾਜਰ ਦੀਆਂ ਪਟਾਈਆਂ ਚਾਲੂ ਹੋਈਆਂ, ਉਹ ਤੋਂ ਬਾਅਦ ਵੀਡੀਓ ਹੋਈ ਨਹੀਂ ਪਾਈ। ਹੋਰ ਸਾਰੇ ਭਰਾ ਠੀਕ ਠਾਕ? ਕਿਰਪਾ ਸਭ। ਤੇ ਹੁਣ ਕਰਨ ਦੇ ਆ ਜੀ ਝੋਨੇ ਦੀਆਂ ਡੀ ਐਸ ਆਰ ਸਿੱਧੀ ਬਿਜਾਈ, ਉਹਦੇ ਬਾਰੇ ਕਰਦੇ ਹਾਂ ਗੱਲਬਾਤ ਆਪਾਂ। ਆ ਜੀ ਹੁਣ ਤੇ ਆਪਣੇ ਡੀ ਐਸ ਆਰ, ਅਸੀਂ ਸਾਰੀ ਨਾ ਡੀ ਐਸ ਆਰ ਕਰਦੇ ਹੁੰਦੇ ਆ ਇਹ ਸੁੱਕੇ ਵਾਲੀ, ਜਿੰਨੇ ਵੀ ਡੀ ਐਸ ਆਰ ਕਰਨੀ ਆ ਸੁੱਕੇ ਦੇ ਵਿੱਚ। ਤਰ ਬੱਤਰ ਵਾਲੀ ਸਾਡੇ ਇੰਨੇ ਕਾਮਯਾਬ ਨਹੀਂ ਆ। ਤੇ ਜਿਹੜੀ ਵੈਰਾਈਟੀ ਆਪਾਂ ਬੀਜਣ ਦੇ ਆ ਉਹਦਾ ਦੱਸਦੀ, ਉਹ ਬੀਜਣ ਦੇ ਜੀ ਅੱਜ ਉੱਨੀ ਪਚਾਸੀ, ਉੱਨੀ ਪਚਾਸੀ ਦੀ ਸਿੱਧੀ ਬਿਜਾਈ ਕਰਨ ਦੇ ਆ। ਤੇ ਇਹਦਾ ਸਾਰਾ ਦੱਸ ਦਿੰਨੇ ਆ। ਖੇਤਾਂ ਦੇ ਵਿੱਚ ਕਣਕ ਵੱਢਣ ਤੋਂ ਬਾਅਦ, ਤੂੜੀ ਬਣਾਉਣ ਤੋਂ ਬਾਅਦ ਦੋ ਦੋ ਤਵੀਆਂ ਦੀ ਪਾ ਕੇ ਤੇ ਸਿੱਧੇ ਲੇਜ਼ਰ ਲੈਵਲਿੰਗ ਕਰਾਤਾ ਸੀ, ਜੋ ਰਹਿੰਦ ਖੂੰਦ ਸਭ ਵਿੱਚ। ਤੇ ਇਹ ਇਹ ਹੁਣ ਉੱਨੀ ਪਚਾਸੀ ਦੀ ਬਿਜਾਈ ਕਰਨ ਦੇ ਆ। ਇਹਦੇ ਨਾਲ ਕੋਈ ਡਾਇਆ, ਕੋਈ ਕਿਸੇ ਵੀ ਤਰ੍ਹਾਂ ਦੀ ਖਾਦ ਨਹੀਂ ਆਪਾਂ ਪਾਉਣ ਦੇ, ਸਿਰਫ ਤੇ ਸਿਰਫ ਕੱਲਾ ਬੀਜ ਕਰਨ ਦੇ ਆ। ਬੀਜ ਇਹਦਾ ਆਪਾਂ ਕੇਰਨ ਦੇ ਆ ਜੀ ਛੇ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ, ਛੇ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਬੀਜ ਕਰਨ ਦੇ ਆ। ਤੇ ਇਹ ਇਹ ਵੈਰਾਈਟੀ ਜਿਹੜੀ ਹੈ ਫੁੱਲ ਪੇਜ ਦੇ ਵਿੱਚ ਆ ਜੀ, ਫੁੱਲ ਪੇਜ ਵਾਲੀ ਵੈਰਾਈਟੀ ਉੱਨੀ ਪਚਾਸੀ, ਯਾਨੀ ਕਿ ਜਿਹੜੀ ਪੰਦਰਾਂ ਨੌ ਦਾ ਹੀ ਬਦਲ ਲਾ ਲਓ, ਉਹਦੇ ਵਿੱਚ ਜੀਨਸ ਪਾ ਤੇ ਆ ਤੇ ਉਹਨੂੰ ਫੁੱਲ ਪੇਜ ਦੇ ਵਿੱਚ ਕਰਤਾ। ਇਹ ਆ ਜੀ ਉੱਨੀ ਪਚਾਸੀ ਕਿਸਮ। ਛੇ ਕਿਲੋ ਪ੍ਰਤੀ ਏਕੜ ਦਾ ਬੀਜ ਆ। ਤੇ ਇਹਦੇ ਤੇ ਹੁਣ ਨਾ ਜਿਵੇਂ ਆ ਦੇਖੋ, ਇਹ ਛੇ ਕਿਲੋ ਪ੍ਰਤੀ ਏਕੜ ਦਾ ਬੀਜ ਤੇ ਪ੍ਰਤੀ ਏਕੜ ਦਾ ਛੇ ਕਿਲੋ ਦੇ ਹਿਸਾਬ ਨਾਲ ਬੀਜ ਇਹਦਾ। ਤੇ ਇਹਦੇ ਉੱਪਰ ਬਸ ਪਾਣੀ ਲਾ ਦੇਣਾ, ਹੁਣ ਬਿਜਾਈ ਜਿਵੇਂ ਹੋਣ ਡਈ ਆ, ਮਗਰੇ ਮਗਰ ਪਾਣੀ ਲਾ ਦੇਣਾ। ਇਹਦੇ ਵਿੱਚ ਇਹ ਆ ਉੱਨੀ ਪਚਾਸੀ ਦਾ, ਜਿਵੇਂ ਅੱਗੇ ਅਸੀਂ ਸੋਲਾਂ ਬਾਨਵੇਂ ਪੰਦਰਾਂ ਨੌ ਦੀ ਬਿਜਾਈ ਕਰਦੇ ਹੁੰਦੇ ਹਾਂ, ਪਾਣੀ ਲਾ ਕੇ ਤੇ ਨਾਲ ਦੀ ਨਾਲ ਹੀ ਸਾਨੂੰ ਮਗਰੋਂ ਸਟੋਂਪ ਤੇ ਸਾਥੀ ਦੀ ਸਪਰੇਅ ਕਰਨੀ ਪੈਂਦੀ। ਇੱਥੇ ਹੁਣ ਕੋਈ ਵੀ ਸਟੋਂਪ ਸਾਥੀ ਦੀ ਕੋਈ ਵੀ ਸਪਰੇਅ ਨਹੀਂ ਕਰਨੀ, ਤੇ ਬਸ ਹਾਂ ਪਾਣੀ ਲਾ ਕੇ ਉਸ ਤੋਂ ਜਦੋਂ ਬਾਅਦ ਵੀਹਾਂ ਕੁ ਦਿਨਾਂ ਬਾਅਦ ਅਮੈਜੋਥੈਪਲ ਦੀ ਸਪਰੇਅ ਕਰਾਂਗੇ। ਤੇ ਉਹਦੇ ਵਿੱਚ ਨਾਲ ਇਹ ਵੀ ਹੈ ਕਿ ਜਿਹੜਾ ਜ਼ਮੀਨ ਦੇ ਵਿੱਚ ਕੋਈ ਚੋਭਾ ਹੋਰ ਨਦੀਨ ਹੋਊਗਾ, ਉਹਦਾ ਵੀ ਪੂਰਾ ਹੀ ਉਹ ਵੀ ਚੋਭਾ ਹੋ ਗਿਆ, ਜੰਗਲੀ ਝੋਨਾ, ਚਲੋ ਕਈਆਂ ਏਰੀਆਂ ਚੋਭਾ ਆਖ ਦਿੰਦੇ, ਜੰਗਲੀ ਝੋਨਾ, ਉਹ ਸਾਰੇ ਦਾ ਸਾਰੇ ਸੜ ਜੂ। ਬਸ ਜਿਹੜਾ ਆਪਾਂ ਕੇਰਿਆ ਨਾ ਝੋਨਾ ਇਹੀ ਬਚੂਗਾ, ਉੱਨੀ ਪਚਾਸੀ ਹੀ ਜਿਹੜੀ ਇਹੀ ਰਹਿ ਜੂਗੀ, ਬਾਕੀ ਸਭ ਤਰ੍ਹਾਂ ਦਾ ਝੋਨਾ ਨਦੀਨ ਸਭ ਤਰ੍ਹਾਂ ਦਾ ਹੋ ਜਾਊਗਾ ਖਤਮ। ਅਤੇ ਆਹ ਜਿਹੜੀ ਫੁੱਲ ਪੇਜ ਦੇ ਵਿੱਚ ਵੈਰਾਈਟੀਆਂ ਆਉਂਦੀਆਂ ਇਹਦੇ ਨਾਲ ਅਤੇ ਸਿੱਧੀ ਬਿਜਾਈ ਦਾ ਬਹੁਤ ਹੀ ਸੌਖਾ ਹੋ ਜਾਊਗਾ। ਨਾਲੇ ਇਹਦਾ ਹੋਰ ਚੱਕਰ ਆ ਕਿ ਜਿਹੜੀ ਆਪਾਂ ਉੱਦਾਂ ਸਿੱਧੀ ਬਿਜਾਈ ਕਰਦੇ ਨਾ, ਉਹਦੇ ਵਿੱਚ ਜਿਹੜੀ ਪਹਿਲਾਂ ਸਟੋਮ ਪਾਈ ਦੀ, ਸਾਥੀ ਪਾਈ ਦੀ ਆ, ਸੱਤ ਅੱਠ ਸੌ ਰੁਪਈਆ ਤੇ ਉਦੋਂ ਖਰਚਾ ਹੋ ਜਾਂਦਾ। ਉਸ ਤੋਂ ਬਾਅਦ ਫਿਰ ਆਪਾਂ ਨੂੰ ਨੋਮਨੀ ਗੋਲਡ ਕਰਨੀ ਪੈਂਦੀ ਕਈ ਵਾਰ, ਸਨਰਾਈਜ਼, ਰਾਈਸ ਸਟਾਰ, ਉਹ ਉਹ ਜਿਹੜਾ ਦਵਾਈਆਂ ਦਾ ਖਰਚਾ ਹੀ ਤਿੰਨ ਤਿੰਨ ਹਜ਼ਾਰ ਤੱਕ ਚੱਲ ਜਾਂਦਾ। ਇਹ ਇਹ ਜਿਹੜੀ ਮੈਜੋਥੈਪਰ ਆ, ਇਹ ਸਾਰੀ ਤਿੰਨ ਕੁ ਸੌ ਰੁਪਈਏ ਦੀ ਏਕੜ ਦਾ ਖਰਚਾ ਜੀ ਇਹਦਾ। ਅਤੇ ਜੇ ਆਪਾਂ ਦੋ ਵਾਰ ਵੀ ਹੋ ਗਈ ਖੇਤਾਂ ਦੇ ਵਿੱਚ ਤੇ ਲਾ ਲਓ ਕਿ ਛੇ ਕੁ ਸੌ ਰੁਪਈਆ ਲੱਗਣਾ। ਪਹਿਲੀ ਗੱਲ ਤਾਂ ਲੋੜ ਹੀ ਨਹੀਂ ਪੈਂਦੀ, ਇੱਕ ਵਾਰੀ ਸਭ ਕੁਝ, ਜੇ ਦੋ ਵਾਰ ਵੀ ਕਰੀਏ ਤਾਂ ਛੇ ਸੌ ਰੁਪਈਏ ਦੇ ਖਰਚੇ ਨਾਲ ਸਰ ਜਾਣਾ। ਅਤੇ ਬਾਕੀ ਕੋਈ ਗੱਲ ਨਹੀਂ ਆ, ਹੁਣ ਦਿਆ ਕਰਾਂਗੇ ਅਪਡੇਟ ਆਪਾਂ ਸਾਰੀ ਜਾਣਕਾਰੀ ਨਾਲ ਦੀ ਨਾਲ, ਜਦੋਂ ਜਰਮੀਨੇਸ਼ਨ ਹੋਈ ਸਾਰਾ ਕਿੱਦਾਂ ਸਾਰਾ ਸਿਸਟਮ। ਅਤੇ ਧੰਨਵਾਦ ਜੀ ਸਾਰੇ ਭਰਾਵਾਂ ਦਾ। ਕਾਫੀ ਟਾਈਮ ਬਾਅਦ ਆਪਾਂ ਵੀਡੀਓ ਪਾਈ, ਅੱਜ ਬਿਜਾਈ ਕਰਨ ਦੇ ਹਾਂ ਵੀ ਉੱਨੀ ਪਚਾਸੀ ਵੈਰਾਈਟੀ ਦੀ। ਓਕੇ ਜੀ, ਧੰਨਵਾਦ ਜੀ।